ਭੰਗੂ ਪ੍ਪੋਰਟੀ ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ, ਪਰਸਰਾਮ ਨਗਰ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ। 100 ਗਜ ਦੀ ਕੋਠੀ ਹੈ। ਡਿਮਾਂਡ ਇਹਨਾਂ ਦੀ 24 ਲੱਖ ਰੁਪਈਆ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਕੋਠੀ ਬਹੁਤ ਵਧੀਆ ਬਣੀ ਵੀ ਹੈ, ਨਿਊ ਕੋਠੀ ਹੈ, ਦੋ ਬੈੱਡਰੂਮ ਹੈ, ਲੌਬੀ ਹੈ, ਕਿਚਨ ਹੈ ਤੇ ਬਾਥਰੂਮ ਬਣਿਆ ਹੋਇਆ ਹੈ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ। ਕਿਚਨ ਆ ਗਿਆ ਜੀ। ਰੰਗ ਰੋਗਨ ਦਾ, ਪੀਓਪੀ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ ਹੈ। ਟਾਇਲ ਪੱਥਰ ਦਾ ਕੰਮ ਬਹੁਤ ਵਧੀਆ ਹੋਇਆ ਹੋਇਆ ਕੋਠੀ ਵਿੱਚ। ਬਾਕੀ ਆ ਤੁਸੀਂ ਦੇਖ ਹੀ ਰਹੇ ਆ ਜੋੜੀ ਪੱਲੇ ਦਾ ਕੰਮ। ਸਾਡੀ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, YouTube ਤੇ ਸਬਸਕ੍ਰਾਈਬ ਕਰ ਦਿਓ ਤੇ Facebook ਤੇ Instagram ਤੇ ਫੋਲੋ ਕਰ ਦਿਓ, ਤਾਂ ਕਿ ਤੁਹਾਡੇ ਤਾਈਂ ਸਾਡੀ ਨਵੀਂ ਵੀਡੀਓ ਪਹੁੰਚ ਸਕੇ। ਕਿਸੇ ਵੀਰ ਭਰਾ ਨੇ ਐਡ ਕਰਾਉਣੀ, ਐਡ ਦਾ ਕੋਈ ਪੈਸਾ ਨਹੀਂ ਲੈਂਦੇ, ਬਿਲਕੁਲ ਐਡ ਫ੍ਰੀ ਹੈ। ਘਰ ਦੀ, ਕੋਠੀ ਦੀ, ਮਕਾਨ ਦੀ, ਜ਼ਮੀਨ ਦੀ ਐਡ ਬਿਲਕੁਲ ਫ੍ਰੀ ਹੈ। ਕਿਸੇ ਵੀਰ ਭਰਾ ਨੇ ਵੀਡੀਓ ਬਣਾ ਕੇ ਭੇਜ ਸਕਦੇ ਤੁਸੀਂ, ਵੀਡੀਓ ਸਾਨੂੰ ਬਣਾ ਕੇ ਭੇਜੋ, ਅਸੀਂ ਖੁਦ ਐਡ ਤੁਹਾਡੀ ਲਾ ਦਾਂਗੇ। ਅਗਰ ਨਹੀਂ ਬਣਾ ਸਕਦੇ ਤਾਂ ਸਾਨੂੰ ਕਾਲ ਕਰੋ ਤੇ ਅਸੀਂ ਆ ਕੇ ਬਣਾ ਕੇ ਲੈ ਜਾਵਾਂਗੇ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਉੱਪਰ ਵੀ ਇੱਕ ਬੈੱਡਰੂਮ ਤੇ ਬਾਥਰੂਮ ਬਣਿਆ ਹੋਇਆ। ਆਜੋ, ਉੱਪਰ ਵੀ ਤੁਹਾਨੂੰ ਦਿਖਾਉਣੇ ਆ ਪੋਰਸ਼ਨ ਉੱਪਰਲਾ, ਇੱਕ ਬੈੱਡਰੂਮ ਤੇ ਬਾਥਰੂਮ। ਰੇਲਿੰਗ ਵਧੀਆ ਸਟੀਲ ਦੀ ਲੱਗੀ ਵੀ ਹੈ। ਟਾਇਲ ਪੱਥਰ ਦਾ ਕੰਮ ਬਹੁਤ ਵਧੀਆ ਹੋਇਆ ਵਾ। ਬਾਕੀ ਆ ਤੁਹਾਨੂੰ ਦਿਖਾਉਣੇ ਆ ਆਪਾਂ, ਬੈੱਡਰੂਮ ਆ ਗਿਆ ਇੱਕ ਜੀ ਤੇ ਪਿੱਛੇ ਇੱਕ ਬਾਥਰੂਮ ਆ ਗਿਆ ਜੀ। ਬਹੁਤ ਹੀ ਵਧੀਆ ਕੋਠੀ ਬਣੀ ਵੀ ਹੈ, ਵਾਜਬ ਰੇਟ ਹੈ। ਡਿਮਾਂਡ ਇਹਨਾਂ ਦੀ 24 ਲੱਖ ਰੁਪਈਆ ਹੈ, ਬਾਕੀ ਮੌਕੇ ਤੇ ਛੂਟ ਹੋ ਜੂਗੀ। ਆ ਬਾਥਰੂਮ ਆ ਗਿਆ ਜੀ। ਬਹੁਤ ਹੀ ਵਧੀਆ ਨਿਊ ਕੋਠੀ ਬਣੀ ਵੀ ਹੈ। ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ।